ਮੈਂ ਗੁਰਤੇਜ ਸਿੰਘ, ਪਿੰਡ ਸਰੀਏਵਾਲਾ, ਪਿਤਾ ਜੀ ਦਾ ਨਾਮ ਸਰਦਾਰ ਹਰਦੇਵ ਸਿੰਘ, ਦਾਦਾ ਜੀ ਸਰਦਾਰ ਸੁੱਚਾ ਸਿੰਘ। ਸੰਯੁਕਤ ਪਰਿਵਾਰ, ਅਸੀਂ ਇਕੱਠੇ ਚਾਰ ਭਰਾ ਸੀ। ਅਤੇ ਜਿਹੜੀ ਸਾਡੀ ਖੇਤੀ ਹੈ ਹਾੜੀ ਸਾਉਣੀ, ਹਾੜੀ ਦੇ ਵਿੱਚ ਮੁੱਖ ਫਸਲ ਕਣਕ ਦੀ। ਕਣਕ ਦੇ ਵਿੱਚ ਅਸੀਂ ਜਿਵੇਂ ਤੀਹ ਛਿਆਸੀ ਕਣਕ ਵੈਰਾਈਟੀ ਹੈ, ਉਨੱਤੀ ਸਤਾਹਠ ਹੈ, ਅਠਾਈ ਇਕਵੰਜਾ ਹੈ, ਇਹ ਸਾਰੀਆਂ ਅਲੱਗ-ਅਲੱਗ ਅਗੇਤੀਆਂ ਪਛੇਤੀਆਂ ਦੇ ਹਿਸਾਬ ਦੇ ਨਾਲ ਬਿਜਾਈ ਕਰਦੇ ਹਾਂ। ਪਰ ਅਸੀਂ ਦੋ ਹਜ਼ਾਰ ਸੱਤ ਤੋਂ ਲੈ ਕੇ ਲਗਾਤਾਰ ਜੋ ਵਾਤਾਵਰਨ ਨੂੰ ਮਤਲਬ ਸਾਡੇ ਲਈ ਕਿਸਾਨਾਂ ਲਈ ਵੀ ਖਾਸ ਕਰਕੇ ਜ਼ਰੂਰੀ ਹੈ, ਦੇਸ਼ ਲਈ ਵੀ ਜ਼ਰੂਰੀ ਹੈ, ਆਉਣ ਵਾਲੇ ਬੱਚੇ ਨਸਲਾਂ ਲਈ ਵੀ ਜ਼ਰੂਰੀ ਹੈ, ਤਾਂ ਉਹਦੇ ਸੰਬੰਧ 'ਚ ਵੱਡਾ ਜਿਹੜਾ ਹੈਗਾ ਪਰਾਲੀ ਦਾ ਮੁੱਦਾ, ਤਾਂ ਮੈਂ ਆਪਦੇ ਪਰਿਵਾਰ ਦੇ ਨਾਲ ਮਿਲ ਜੁਲ ਕੇ ਅਸੀਂ ਦੋ ਹਜ਼ਾਰ ਸੱਤ ਤੋਂ ਪਰਾਲੀ ਨੂੰ ਅੱਗ ਨਹੀਂ ਲਾ ਰਹੇ, ਤਾਂ ਕਿ ਜਿਹੜੀ ਪਰਾਲੀ ਆ ਉਹਨੂੰ ਬਰੀਕ ਕੁਤਰਾ ਕਰਕੇ ਖੇਤ ਦੇ ਵਿੱਚ ਦੱਬਦੇ ਹਾਂ। ਤਾਂ ਉਹਦੇ ਵਿੱਚ ਅਸੀਂ ਇੱਕ ਏਕੜ ਘਰ ਲਈ, ਫੈਕਟਰੀ ਲਈ ਆਲੂਆਂ ਦੀ ਖੇਤੀ ਕਰਦੇ ਹਾਂ, ਬਾਕੀ ਅਸੀਂ ਕਣਕ ਬੀਜਦੇ ਹਾਂ। ਤਾਂ ਸਾਡੇ ਖੇਤਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ, ਜਿੱਥੇ ਕਿ ਅਸੀਂ ਪੂਰੇ ਦੇਸ਼ ਲਈ ਵੀ ਇਸ ਕੰਮ ਨੂੰ ਅੱਗੇ ਤੋਰ ਕੇ ਦਿਖਾਇਆ। ਤਾਂ ਸਾਡੇ ਨਾਲ ਕਾਫੀ ਕਿਸਾਨ ਵੀ ਜੁੜੇ ਆ ਜਿਹੜੇ ਆਲੂਆਂ ਦੀ, ਕਣਕ ਦੀ ਖੇਤੀ ਕਰਦੇ ਆ। ਬਹੁਤ ਸਾਰੀਆਂ ਗੱਲਾਂ ਸਾਡੇ ਵਿੱਚ ਮਤਲਬ ਹੁੰਦੀਆਂ ਵੀ ਜਿਵੇਂ ਖੇਤ ਦੇ ਵਿੱਚ ਕਣਕ ਨੂੰ ਪੀਲਾ ਪੈ ਜਾਣਾ, ਪਾਣੀ ਜ਼ਿਆਦਾ ਲੱਗ ਗਿਆ ਤਾਂ ਕਣਕ ਨੂੰ ਪੀਲਾ ਪੈ ਜਾਣਾ, ਜਾਂ ਜ਼ਿਆਦਾਤਰ ਆਪਾਂ ਸੁਣਦੇ ਹਾਂ ਵੀ ਥੱਲੇ ਸਿਉਂਖ ਆ ਗਈ, ਸੁੰਡੀ ਆ ਗਈ। ਇਸ ਤਰ੍ਹਾਂ ਦੇ ਕੁਛ ਮੁੱਦੇ ਸਾਡੀ ਖੇਤੀਬਾੜੀ ਦੇ ਵਿੱਚ ਹੁੰਦੇ ਆ। ਸਭ ਤੋਂ ਪਹਿਲਾਂ ਜਦੋਂ ਅਸੀਂ ਖੇਤ ਦੇ ਵਿੱਚ ਵਹਾਈ ਕਰਨੀ ਹੈ ਤਾਂ ਮੈਂ ਸਮਝਦਾ ਵੀ ਸਬਸਵੈਲਰ ਤਹਿ ਤੋੜ ਹਲ, ਜਿਹਦੇ ਨਾਲ ਪੰਦਰਾਂ ਤੋਂ ਅਠਾਰਾਂ ਇੰਚ ਜ਼ਮੀਨ ਨੂੰ ਜ਼ਰੂਰ ਡੂੰਘਾ ਵਾਹੁਣਾ ਚਾਹੀਦਾ। ਤਾਂ ਉਸ ਤੋਂ ਬਾਅਦ ਤੁਸੀਂ ਬੇਸ਼ੱਕ ਭਾਵੇਂ ਰੋਟਾਵੇਟਰ ਦੇ ਨਾਲ ਹੀ ਖੇਤ ਨੂੰ ਪੱਧਰ ਕਰਕੇ ਮਿਕਸ ਕਰ ਸਕਦੇ ਆ, ਕਲਟੀਵੇਟਰ ਤਵੀਆਂ ਨਹੀਂ ਵੀ ਚਲਾਉਣੀਆਂ ਉਹਦਾ ਵੀ ਸਰ ਸਕਦਾ। ਤਾਂ ਇਹਦੇ ਨਾਲ ਕਣਕ ਦੀ ਬਿਜਾਈ ਵੀ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿਹੜਾ ਮਤਲਬ ਸਾਲ ਦੇ ਵਿੱਚ ਇੱਕ ਵਾਰ ਖੇਤ ਨੂੰ ਜ਼ਰੂਰ ਡੂੰਘਾ ਵਾਹੁਣਾ ਚਾਹੀਦਾ। ਇਸ ਤੋਂ ਅੱਗੇ ਆ ਜਾਂਦਾ ਝੋਨੇ ਦਾ ਟਾਈਮ। ਝੋਨੇ ਦੇ ਵੇਲੇ ਵੀ ਸਾਨੂੰ ਖੇਤ ਆ ਜਿਹੜਾ ਉਹਦੀ ਜ਼ਮੀਨ ਆ ਜਿਹੜੀ ਸੁੱਕੀ ਪੱਟਣੀ ਚਾਹੀਦੀ ਹੈ। ਜੇ ਸੁੱਕੀ ਜ਼ਮੀਨ ਅਸੀਂ ਪੱਟਾਂਗੇ, ਉਹਨੂੰ ਹਫ਼ਤਾ ਪੰਦਰਾਂ ਵੀਹ ਦਿਨ ਖੇਤ ਨੂੰ ਛੱਡ ਦਿਆਂਗੇ ਲਗਾਤਾਰ, ਤਾਂ ਜਿਹੜੇ ਉੱਥੇ ਸਾਡੇ ਜੀ ਜਾਂ ਮਤਲਬ ਨੁਕਸਾਨ ਵਾਲੇ ਕੀੜੇ ਲਾ ਲਓ, ਤਾਂ ਉਹ ਸਾਡੇ ਜਿਹੜੇ ਮਿੱਤਰ ਕੀੜੇ ਆ ਜਾਂ ਮਿੱਤਰ ਪੰਛੀ ਆ, ਉਹ ਉਹਨਾਂ ਨੂੰ ਚੁਗ ਲੈਂਦੇ ਆ ਅਤੇ ਖਾ ਲੈਂਦੇ ਆ, ਅਤੇ ਇਸ ਤਰ੍ਹਾਂ ਜਿਹੜੀ ਸਾਡੀ ਧਰਤੀ ਦੇ ਵਿੱਚ ਬਿਮਾਰੀ ਘੱਟ ਜਾਂਦੀ ਹੈ, ਸਾਡੀ ਫਸਲ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਤਾਂ ਮੈਂ ਇਸ ਦੇ ਨਾਲ ਹੀ ਪਰਾਲੀ ਬਾਰੇ ਥੋੜ੍ਹਾ ਜਿਹਾ ਦੱਸੂੰਗਾ ਵੀ ਜਿਹੜੀ ਪਰਾਲੀ ਆ, ਅਸੀਂ ਉਹਨੂੰ ਚੋਪਰ ਸ਼ਰੈਡਰ ਦੇ ਨਾਲ ਕੁਤਰਦੇ ਹਾਂ। ਉਹਨੂੰ ਕੁਤਰਾ ਕਰਕੇ ਉਸ ਤੋਂ ਬਾਅਦ ਖੇਤ ਦੇ ਵਿੱਚ ਸਬਸਵੈਲਰ ਚਲਾ ਕੇ ਰੋਟਾਵੇਟਰ ਨਾਲ ਮਿਕਸ ਕਰ ਲਈਦਾ। ਜੇ ਸਾਡੀ ਬੱਤਰ ਠੀਕ ਹੈ, ਸਮਾਂ ਸਹੀ ਹੈ ਕਣਕ ਦਾ, ਤਾਂ ਅਸੀਂ ਉਸੇ ਟਾਈਮ ਰੋਟਾਵੇਟਰ ਨਾਲ ਸਿੱਟੇ ਦੀ ਵੀ ਬਿਜਾਈ ਕਰਦੇ ਹਾਂ, ਜਾਂ ਥੋੜ੍ਹੀ ਜਿਹੀ ਮਿਹਨਤ ਕਰਕੇ ਤਵੀਆਂ ਕਲਟੀਵੇਟਰ ਮਾਰ ਕੇ ਤਾਂ ਅਸੀਂ ਆਮ ਡਰਿੱਲ ਜਿਹੜੀ ਸਾਡੀ ਆ ਉਹਦੇ ਨਾਲ ਵੀ ਬਿਜਾਈ ਕਰਦੇ ਹਾਂ। ਤਾਂ ਸਾਡੀ ਪੈਦਾਵਾਰ ਨੂੰ ਅੱਜ ਤੱਕ ਕੋਈ ਨੁਕਸਾਨ ਨਹੀਂ ਹੋਇਆ। ਹਾਂ, ਇਸ 'ਚ ਇੱਕ ਗੱਲ ਵੱਡੀ ਮੈਂ ਹੋਰ ਦੱਸਣੀ ਚਾਹੁੰਦਾ ਵੀ ਜਿਵੇਂ ਕਣਕ ਦੀ ਬਿਜਾਈ ਅਸੀਂ ਕਰ ਲੈਂਦੇ ਹਾਂ, ਤਾਂ ਜਿਵੇਂ ਧੁੰਦਾਂ ਵੀ ਪੈਂਦੀਆਂ, ਪਾਣੀ ਵੀ ਲੱਗਦੇ ਆ, ਤਾਂ ਉਦੋਂ ਜ਼ਿਆਦਾਤਰ ਜ਼ਿਮੀਂਦਾਰਾਂ ਦੇ ਖੇਤ ਕਣਕਾਂ ਪੀਲੀਆਂ ਬਹੁਤ ਪੈਂਦੀਆਂ, ਜਿਹਦੇ 'ਚ ਸਾਨੂੰ ਸਾਇੰਟਿਸਟ ਕਹਿੰਦੇ ਆ ਵੀ ਮੈਗਜ਼ੀਨ ਦੀ ਘਾਟ ਆ ਗਈ, ਸਲਫਰ ਦੀ ਘਾਟ ਆ ਗਈ। ਤਾਂ ਮੈਂ ਕਹੂੰਗਾ ਵੀ ਜੇ ਤੁਸੀਂ ਤਹਿ ਤੋੜ ਸਬਸਵੈਲਰ ਹਲ ਦੇ ਨਾਲ ਵਹਾਈ ਕਰਕੇ ਕਣਕ ਬੀਜੋਗੇ, ਤਾਂ ਤੁਸੀਂ ਆਪਦੀ ਕੰਧ 'ਤੇ ਲਿਖ ਕੇ ਰੱਖ ਸਕਦੇ ਆ ਵੀ ਸਾਨੂੰ ਮੈਗਜ਼ੀਨ ਸਲਫਰ ਦੀ ਲੋੜ ਨਹੀਂ। ਤਾਂ ਇਹ ਸਾਡਾ ਕਿੱਡਾ ਵੱਡਾ ਫਾਇਦਾ ਹੈ। ਜੇ ਕੁਦਰਤੀ ਤੌਰ 'ਤੇ ਸਾਨੂੰ ਇਹ ਖੁਰਾਕੀ ਤੱਤ ਮਿਲਣ ਤਾਂ ਸਾਨੂੰ ਉਹਦੇ ਵੱਲ ਵੱਧ ਜਾਣਾ ਚਾਹੀਦਾ, ਤਾਂ ਕਿ ਜਿਹੜਾ ਸਾਡੇ ਖੇਤ ਹੈ ਉਹਦੇ 'ਚ ਮੈਗਜ਼ੀਨ ਸਲਫਰ ਦੀ ਘਾਟ ਨਾ ਆ ਸਕੇ। ਇਸ ਕਰਕੇ ਤੁਸੀਂ ਸਬਸਵੈਲਰ ਤਹਿ ਤੋੜ ਹਲ ਨਾਲ ਪੰਦਰਾਂ ਤੋਂ ਅਠਾਰਾਂ ਇੰਚ ਜ਼ਮੀਨ ਨੂੰ ਡੂੰਘਾ ਜ਼ਰੂਰ ਵਾਹੋ, ਤਾਂ ਤੁਹਾਨੂੰ ਉਹਦਾ ਫਾਇਦਾ ਹੋਊਗਾ। ਤਾਂ ਉਹਦੇ ਨਾਲ ਵਹਾਈ ਜਿਹੜੀ ਕਰਨੀ ਹੈ, ਆਪਾਂ ਕਈ ਵਾਰ ਇੱਕ ਸਿੰਗਲ ਹਲ ਹੁੰਦਾ, ਇੱਕ ਲੱਤ ਵਾਲਾ, ਉਹ ਨਾ ਚਲਾਓ। ਤੁਸੀਂ ਘੱਟੋ ਘੱਟ ਵੀ ਤਿੰਨ ਟਾਇਰਾਂ ਵਾਲਾ ਹਲ ਹੋਵੇ, ਤਾਂ ਕਿ ਜਿਹੜੀ ਜਿਹੜੀ ਤੁਹਾਡੀ ਜ਼ਮੀਨ ਹੈ ਟਾਇਰਾਂ ਵਾਲਾ ਥਾਂ ਵੀ ਪਲਾਈ 'ਚ ਰਵੇ। ਉਸ ਤੋਂ ਬਾਅਦ ਰੋਟਾਵੇਟਰ ਮਾਰ ਦਿਓ, ਫਿਰ ਕਣਕ ਤੁਸੀਂ ਜੋ ਤੁਹਾਡਾ ਆਈਡੀਆ ਉਸ ਤਰੀਕੇ ਨਾਲ ਬੀਜਣੀ ਬੀਜ ਸਕਦੇ ਆ।
ਮੈਂ ਰਾਜਕੁਮਾਰ, ਬਲਾਕ ਖੇਤੀਬਾੜੀ ਅਫਸਰ ਬਲਾਚੌਰ। ਅੱਜ ਮੈਂ ਮੰਡ ਦੇ ਜਿਹੜੇ ਬੇਟ ਏਰੀਏ ਦੇ ਪਿੰਡ ਦੇ ਖੇਤਾਂ ਵਿੱਚ ਖੜ੍ਹਾ। ਇੱਥੇ ਮੈਂ ਇਹ ਦੱਸਣੀ ਚਾਹੁੰਦਾ ਵੀ ਜਦੋਂ ਇਹ ਏਰੀਆ ਆਬਾਦ ਹੋਇਆ ਸੀ ਤਾਂ ਉਸ ਵੇਲੇ ਇੱਥੇ ਜਿਹੜੀ ਫਸਲ ਕਣਕ ਤੇ ਝੋਨਾ ਹੀ ਸਿਰਫ ਬੀਜੀ ਜਾਂਦਾ ਸੀਗਾ। ਕਈ ਕਿਸਾਨਾਂ ਨੇ ਮੰਡ ਦੇ ਵਿੱਚ ਜਿਹਨੇ ਪਾਪੂਲਰ ਦੀ ਖੇਤੀ ਨੂੰ ਬਹੁਤ ਅਡਾਪਟ ਕੀਤਾ, ਕਿਉਂਕਿ ਪਾਪੂਲਰ ਦੀ ਖੇਤੀ ਇੱਕ ਫਸਲੀ ਵਿਭਿੰਨਤਾ ਤੌਰ ਤੇ ਇੱਕ ਬਹੁਤ ਵੱਡਾ ਬਦਲ ਹੈ। ਉਹ ਉਹ ਫਸਲੀ ਵਿਭਿੰਨਤਾ ਦੇ ਪਾਪੂਲਰ ਲੋਕੀ ਅਪਣਾ ਲੈਂਦੇ ਆ, ਕਿਸਾਨ ਅਪਣਾ ਲੈਂਦੇ ਆ, ਤਾਂ ਉਹਦੇ ਨਾਲ ਜਿਹੜੇ ਸਾਡਾ ਝੋਨਾ ਹੈ ਉਹ ਕਾਫੀ ਰੈਡੀਕੇਟ ਹੋ ਜਾਂਦਾ, ਖਤਮ ਹੋ ਜਾਂਦਾ ਉਹ ਝੋਨਾ, ਅਤੇ ਉਹਦੇ ਵਿੱਚ ਹੋਰ ਫਸਲਾਂ ਜਿਹੜੀਆਂ ਅਸੀਂ ਬੀਜ ਸਕਦੇ ਹਾਂ। ਜਿੱਥੋਂ ਤੱਕ ਪਾਪੂਲਰ ਹੈ, ਪਾਪੂਲਰ ਪੰਜ ਸਾਲਾਂ ਬਾਅਦ ਜਿਹੜਾ ਕਿਸਾਨ ਨੂੰ ਹੈ ਉਹ ਪੰਜ ਲੱਖ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਆਮਦਨ ਵੀ ਦੇ ਜਾਂਦਾ। ਅਤੇ ਬਾਕੀ ਜਿਹੜੇ ਇਸ ਏਰੀਏ ਦੇ ਵਿੱਚ ਪਹਿਲਾਂ ਕਦੇ ਵੀ ਕੋਈ ਡੇਅਰੀ ਨਹੀਂ ਸੀ ਫਾਰਮਰ ਕਰਦਾ, ਅਤੇ ਹੁਣ ਜੇ ਅਸੀਂ ਪੂਰੀ ਗਿਣਤੀ ਕਰੀਏ ਇਸ ਏਰੀਏ ਦੇ ਵਿੱਚ ਤਾਂ ਬਹੁਤ ਵੱਡੇ ਜਿਹੜੇ ਫਾਰਮ ਆ ਉਹ ਵੀਹ ਕੁ ਦੇ ਲਗਭਗ ਵੱਡੇ ਫਾਰਮ ਨੇ, ਅਤੇ ਤਕਰੀਬਨ ਪੱਚੀ ਤੀਹ ਜਿਹੜੇ ਉਹ ਛੋਟੇ ਛੋਟੇ ਫਾਰਮਰ ਨੇ ਜਿਹੜੇ ਡੇਅਰੀ ਕਰਦੇ ਨੇ। ਡੇਅਰੀ ਦਾ ਵੀ ਫਸਲੀ ਵਿਭਿੰਨਤਾ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਜਿੰਨੇ ਵੀ ਸਾਡੇ ਇਹ ਡੇਅਰੀ ਦੇ ਫਾਰਮਰ ਨੇ ਇਹਨਾਂ ਨੇ ਸਾਰਿਆਂ ਨੇ ਹੀ ਜਿਹੜੀ ਆਪਣੀ ਸਾਈਲੇਜ ਪਿੱਟ ਜਿਹਨੂੰ ਕਹਿੰਦੇ ਆ, ਚਾ ਹਰੇ ਚਾਰੇ ਦਾ ਅਚਾਰ ਜਿਹੜਾ ਉਹ ਬਣਾਇਆ ਹੋਇਆ। ਜਦੋਂ ਇਹ ਹਰੇ ਚਾਰੇ ਦਾ ਅਚਾਰ ਬਣਾਉਂਦੇ ਆ ਤਾਂ ਇਹ ਮੱਕੀ ਜਿਹੜੀ ਇਹੋ ਫਰਵਰੀ ਮਾਰਚ ਦੇ ਵਿੱਚ ਮੱਕੀ ਬੀਜ ਕੇ ਉਹ ਤੋਂ ਬਾਅਦ ਜਦੋਂ ਪਚਾਸੀ ਕੁ ਦਿਨਾਂ ਦੀ ਮੱਕੀ ਹੋ ਜਾਂਦੀ ਹੈ, ਦੋਧੇ ਵਾਲੀ ਉਹਦੇ 'ਚ ਮੱਕੀ ਪੈ ਜਾਂਦੀ ਹੈ, ਤਾਂ ਉਹ ਆਪਣਾ ਅਚਾਰ ਬਣਾਉਂਦੇ ਨੇ ਅਤੇ ਆਫ ਸੀਜ਼ਨ ਦੇ ਵਿੱਚ ਜਿਹੜੀ ਜਿਹੜਾ ਅਚਾਰ ਆ ਉਹ ਜਿਹੜੇ ਜਿਹੜੇ ਆਪਣੇ ਪਸ਼ੂ ਆ ਉਹਨਾਂ ਨੂੰ ਪਾਉਂਦੇ ਨੇ। ਅਤੇ ਉਹਦਾ ਜਿਹੜਾ ਅਲਟੀਮੇਟਲੀ ਜਿਹੜਾ ਫਾਇਦਾ ਇਹ ਹੁੰਦਾ ਵੀ ਇਸ ਏਰੀਏ ਦੇ ਵਿੱਚ ਜਿਹੜਾ ਝੋਨਾ ਉਹ ਅੱਗੇ ਨਾਲੋਂ ਕਾਫੀ ਜ਼ਿਆਦਾ ਘੱਟ ਗਿਆ।
ਜਿਵੇਂ ਕਿ ਕੰਬਾਈਨ ਨੇ ਝੋਨਾ ਕੱਟਤਾ, ਉਸ ਤੋਂ ਬਾਅਦ ਉਹ ਕੀ ਕਰਦੇ ਆ ਵੀ ਉੱਤੇ ਕਣਕ ਦਾ ਛਿੱਟਾ ਦਿੱਤਾ, ਡੀ ਏ ਪੀ ਦਾ ਛਿੱਟਾ ਦੇਤਾ, ਤਾਂ ਕਟਰ ਮਾਰ ਕੇ ਪਾਣੀ ਲਾ ਦਿੰਦੇ ਆ, ਤਾਂ ਉਹ ਕਣਕ ਉੱਗਦੀ ਹੈ। ਉਸ ਕਣਕ 'ਚ ਇੱਕ ਤਜਰਬਾ ਜਿਹੜਾ ਆਪਾਂ ਸਾਂਝਾ ਕਰਦੇ ਹਾਂ ਵੀ ਉਹਦਾ ਫਟਾਰਾ ਸਭ ਤੋਂ ਜ਼ਿਆਦਾ ਹੈ। ਕਹਿਣ ਦਾ ਭਾਵ ਵੀ ਜਿਹੜੀਆਂ ਇੱਕ ਦਾਣੇ 'ਚੋਂ ਉਹਨੇ ਬਾਰਾਂ ਸਾਖਾਂ, ਦਸ ਸਾਖਾਂ, ਪੰਦਰਾਂ ਪੰਦਰਾਂ ਸਾਖਾਂ ਤੱਕ ਉਹ ਪੌਦਾ ਕੱਢਦਾ। ਜਿਹੜੀ ਅਸੀਂ ਆਮ ਡਰਿਲ ਨਾਲ ਬੀਜਦੇ ਹਾਂ ਜਾਂ ਹੈਪੀ ਸੀਡਰ ਨਾਲ ਬੀਜਦੇ ਹਾਂ ਜਾਂ ਜ਼ੀਰੋ ਡਰਿਲ ਨਾਲ ਬੀਜਦੇ ਹਾਂ ਜਾਂ ਸੁਪਰ ਸੀਡਰ ਨਾਲ ਬੀਜਾਂਗੇ, ਤਾਂ ਉਹ ਸਾਰੀਆਂ ਕਣਕਾਂ ਦੇ ਇੱਕ ਦਾਣੇ 'ਚੋਂ ਚਾਰ ਪੰਜ, ਵੱਧ ਤੋਂ ਵੱਧ ਛੇ ਕਿਸੇ ਦੇ ਹੋਣਗੇ, ਤਾਂ ਇੰਨਾ ਕੀ ਫਟਾਰਾ ਹੁੰਦਾ। ਤਾਂ ਉਹ ਉਹ ਕਿਸਾਨ ਭਰਾ ਵੀ ਜਿਹੜੇ ਅੱਜ ਆਪਣੇ ਖੇਤ 'ਚ ਸਿੱਧਾ ਸਿੱਟਾ ਦੇ ਕੇ ਕਣਕ ਬੀਜਦੇ ਆ, ਉਹਨਾਂ ਨੂੰ ਵੀ ਮੈਂ ਇੱਕ ਤਜਰਬੇ 'ਤੇ ਇੱਕ ਗੱਲ ਆਪਦੀ ਸ਼ੇਅਰ ਕਰਦਾ ਫਾਇਦੇ ਵਾਸਤੇ ਉਹਨਾਂ ਲਈ ਵੀ ਜੇ ਉਹਨਾਂ ਦਾ ਸ਼ੌਂਕ ਆ ਉਹ ਮਾੜਾ ਨਹੀਂ, ਸਹੀ ਹੈ, ਤਾਂ ਉਹਨਾਂ ਨੂੰ ਚਾਹੀਦਾ ਜਿਹੜਾ ਚੌਪਰ ਸ਼ਰੈਡਰ ਹੈ, ਠੀਕ ਹੈ ਜੀ, ਉਹਦੇ ਉੱਤੇ ਡਰਿਲ ਲਵਾ ਕੇ ਅਤੇ ਉਸ ਤੋਂ ਪਹਿਲਾਂ ਕੰਬਾਈਨ ਨੇ ਜਦੋਂ ਝੋਨਾ ਕੱਟਤਾ, ਸਬ ਸਵੈਲਰ ਆ ਜਿਹੜਾ ਸਿੰਗਲ ਆ, ਟੈਨ ਵਾਲਾ ਜਾਂ ਦੋ ਵਾਲਾ, ਉਹਨੂੰ ਆਪਾਂ ਕੰਬਾਈਨ ਦਾ ਕਟਰ ਦਾ ਖਾਲੀ ਥਾਂ ਹੁੰਦਾ ਜਿੱਥੇ ਫੂਸ ਨਾ ਹੋਵੇ, ਉੱਥੋਂ ਦੀ ਉਹਨੂੰ ਪਹਿਲਾਂ ਲੰਘਾ ਦਿਓ ਤੈਅ ਤੋੜ ਹਲ ਨਾਲ, ਠੀਕ ਹੈ ਜੀ, ਜ਼ਮੀਨ ਡੂੰਘੀ ਪੈ ਜੂ। ਉਸ ਤੋਂ ਬਾਅਦ ਚੌਪਰ ਦੇ ਉੱਤੇ ਦਾਣੇ, ਟੈਂਕੀ ਲੱਗੀ ਆ, ਉਹਦੇ 'ਚ ਦਾਣੇ ਵੀ ਪਾ ਕੇ ਤਾਂ ਤੁਸੀਂ ਉਹਨੂੰ ਖੇਤ ਦੇ ਵਿੱਚ ਚਾਰ ਇੰਚ ਉੱਚਾ ਰੱਖ ਕੇ ਚਲਾ ਦਿਓ, ਤਾਂ ਕਿ ਜਿਹੜਾ ਤੁਹਾਡਾ ਜਿਹੜਾ ਪਰਾਲ ਆ ਉਹ ਇੱਕ ਸਾਰ ਆਊਗਾ। ਉਸ ਤੋਂ ਬਾਅਦ ਜਦੋਂ ਤੁਸੀਂ ਪਾਣੀ ਲਾਓਗੇ, ਪਾਣੀ ਨੇ ਜ਼ਮੀਨ ਗਿੱਲੀ ਕਰ ਦੇਣੀ ਹੈ, ਖੜ੍ਹਨਾ ਨਹੀਂ, ਖਤਮ ਹੋ ਜਾਣਾ, ਤਾਂ ਉਹ ਕਣਕ ਉਦੋਂ ਵੀ ਵਧੀਆ ਉਗਰੂਗੀ ਅਤੇ ਜਿਹੜਾ ਦਾਣਾ ਵੀ ਇੱਕ ਸਾਰ ਆਊਗਾ। ਇਹ ਤਜਰਬਾ ਵੀ ਕਿਸਾਨ ਭਰਾ ਜ਼ਰੂਰ ਮੇਰਾ ਧਿਆਨ ਦੇਣ, ਮਤਲਬ ਇਹ ਫਾਇਦੇ 'ਚ ਆ, ਸਾਡੇ ਖਰਚੇ ਵੀ ਕਾਫੀ ਘੱਟਦੇ ਆ, ਨਾ ਕਣਕ ਪੀਲੀ ਪਊਗੀ, ਨਾ ਮੈਗਜ਼ੀਨ ਦੀ ਘਾਟ ਆਊਗੀ। ਖਾਸ ਕਰਕੇ ਵੀਰੋ ਮਤਲਬ ਤੁਸੀਂ ਇਹ ਧਿਆਨ ਰੱਖਣਾ ਵੀ ਸਬ ਸਬੈਲਰ ਆਪਣੇ ਖੇਤ 'ਚੋਂ ਡੂੰਘਾ ਵਾਹੁਣ ਵਾਲਾ ਹਲ ਉਹ ਨਹੀਂ ਭੁੱਲਣਾ, ਸਾਲ 'ਚ ਇੱਕ ਵਾਰੀ ਉਹਦੇ ਨਾਲ ਜ਼ਰੂਰ ਵਾਹੁਣਾ ਪੰਦਰਾਂ ਤੋਂ ਅਠਾਰਾਂ ਇੰਚ, ਇਹ ਜ਼ਰੂਰੀ ਹੈ। ਅਤੇ ਤਾਂ ਤੁਹਾਡੀਆਂ ਜਿਹੜੀਆਂ ਖੇਤ ਦੀਆਂ ਮਤਲਬ ਸੋਚਾਂ, ਤੁਹਾਡੀਆਂ ਉਮੀਦਾਂ, ਉਹ ਖੇਤ ਤੁਹਾਨੂੰ ਫੇਰ ਪੂਰੀਆਂ ਕਰ ਸਕਦਾ। ਨਹੀਂ ਅਸੀਂ ਖਾਦਾਂ 'ਚ ਉਲਝੇ ਰਵਾਂਗੇ, ਕੈਮੀਕਲਾਂ 'ਚ ਉਲਝੇ ਰਵਾਂਗੇ ਵੀ ਸਾਡੇ ਅੱਜ ਆਹ ਨੁਕਸ ਪੈ ਗਿਆ, ਆਹ ਪੈ ਗਿਆ। ਜੇ ਸਾਡੀ ਖੇਤ ਦੀ ਜ਼ਮੀਨ ਦੀ ਵਹਾਈ ਅਸੀਂ ਸਹੀ ਕਰ ਲਈ ਤਾਂ ਉਸ ਤੋਂ ਬਾਅਦ ਸਾਡੇ ਜਿਹੜੇ ਰਿਜ਼ਲਟ ਹੈ ਉਹ ਸਾਰੇ ਵਧੀਆ ਆਉਣਗੇ। ਇੱਥੇ ਸਾਡੇ 'ਚ ਇੱਕ ਘਾਟ ਆ ਵੀ ਅਸੀਂ ਡੂੰਘਾ ਵਾਹੁਣੋਂ ਹਟ ਗਏ ਜ਼ਮੀਨ ਨੂੰ ਅਤੇ ਖਾਦਾਂ 'ਤੇ ਉਹਨੂੰ ਪੋਲਾ ਕਰਨ ਦਾ ਕੈਮੀਕਲਾਂ 'ਚ ਜ਼ੋਰ ਅਸੀਂ ਜ਼ਿਆਦਾ ਲਾ ਦਿੱਤਾ ਅਤੇ ਅਸੀਂ ਪੁਰਾਣੀ ਰਵਾਇਤੀ ਖੇਤੀ ਭੁੱਲ ਗਏ, ਡੂੰਘਾ ਵਾਹ ਰੱਜ ਕੇ ਖਾ, ਉਹ ਸਹੀ ਸੀ।
ਉਹਦੇ 'ਚ ਥੋੜ੍ਹਾ ਜਿਹਾ ਆਪਾਂ ਦੇਖਣਾ ਵੀ ਡੂੰਘਾ ਵਾਹੁਣਾ ਕਦੋਂ ਹੈ ਅਤੇ ਲੋੜ ਕਦੋਂ ਹੈ। ਹੁਣ ਜਿਵੇਂ ਆਪਾਂ ਝੋਨੇ ਦੀ ਵੈਰਾਈਟੀ ਹੈ, ਠੀਕ ਹੈ ਜੀ, ਅੱਡੋ ਅੱਡੀ ਸਾਰੇ ਭਰਾ ਕੋਈ ਛੱਬੀ ਲਾਉਂਦਾ, ਕੋਈ ਇੱਕੀ ਆ ਲਾਉਂਦਾ, ਕੋਈ ਗਿਆਰਾਂ ਇੱਕੀ ਬਨਸਪਤੀ ਆ ਉਹ ਲਾਉਂਦੇ ਆ ਜੀ, ਪੰਦਰਾਂ ਸੌ ਨੌ ਲਾਉਂਦੇ ਆ। ਉਹ ਜਿਹੜੇ ਜਿਹੜੇ ਤੁਹਾਡੇ ਮਤਲਬ ਪਿੰਡਾਂ ਦੇ ਖੇਤ ਆ, ਉਸ ਹਿਸਾਬ ਨਾਲ ਹੀ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਲਾਉਣੀਆਂ ਚਾਹੀਦੀਆਂ ਜਿਹੜੀ ਜ਼ਮੀਨ ਉਹ ਮੰਨਦੀ ਆ। ਤਾਂ ਜਿਹੜੀ ਕਣਕ ਹੈ, ਕਣਕ ਵੀ ਬੜੇ ਤਰੀਕੇ ਆ ਗਏ ਹੁਣ। ਵੇਖੋ ਕਈ ਕਿਸਾਨ ਕੀ ਕਰਦੇ ਜੇ ਮੂਹਰੇ ਸਿੱਟਾ ਦੇ ਕੇ ਉਸ ਤੋਂ ਬਾਅਦ ਡਰਿਲ ਨਾਲ ਬੀਜਦੇ ਆ, ਨਾਲ ਸਿੱਟੇ ਦੀ ਉੱਗਰੀ ਦੀ ਹੈ, ਨਾਲ ਡਰਿਲ ਦੀ ਬੀਜੀ ਉੱਗਦੀ ਹੈ, ਤਾਂ ਉਹਦਾ ਝਾੜ ਵੀ ਆਮ ਦੂਜੀਆਂ ਕਣਕਾਂ ਨਾਲੋਂ ਪੰਜ ਸੱਤ ਮਣ ਪਲੱਸ ਜਾਂਦਾ। ਤਾਂ ਇਹ ਵੀ ਕੋਈ ਤਜਰਬਾ ਮਾੜਾ ਨਹੀਂ ਗਾ, ਇਹ ਵੀ ਕਰ ਲੈਣਾ ਚਾਹੀਦਾ। ਅਸੀਂ ਹਰੀਆਂ ਦਾਲਾਂ ਸਬਜ਼ੀਆਂ ਖਾਂਦੇ ਹਾਂ, ਦਾਲਾਂ ਤਿਆਰ ਕਰਦੇ ਹਾਂ, ਤਾਂ ਥੋੜ੍ਹਾ ਜਿਹਾ ਸਾਨੂੰ ਇਹ ਧਿਆਨ ਦੇਣ ਦੀ ਲੋੜ ਹੈ ਵੀ ਸਭ ਤੋਂ ਪਹਿਲਾਂ ਉਹਦੇ 'ਚ ਆਉਂਦੇ ਆ ਆਲੂ। ਆਲੂ ਅਸੀਂ ਹਰੇਕ ਸਬਜ਼ੀ ਦੇ ਵਿੱਚ ਪਾਉਣੇ ਆ, ਹਰੇਕ ਭੈਣ ਭਰਾ ਖਾਂਦਾ, ਉਹਦੇ ਬੜੇ ਪ੍ਰੋਡਕਟ ਬਣਦੇ ਆ, ਪਰ ਜ਼ਿਆਦਾਤਰ ਅਸੀਂ ਆਲੂਆਂ 'ਤੇ ਇੱਕ ਧਿਆਨ ਘਟਾ ਦਿੱਤਾ। ਉਹ ਸਾਨੂੰ ਕਿਉਂ ਘਟਾਤਾ? ਸਾਡੀ ਲੋੜ ਬਣ ਗਈ ਵੀ ਉਹਦੀ ਪ੍ਰੋਡਕਸ਼ਨ ਵੱਧ ਹੋਵੇ, ਪੈਸਾ ਆਵੇ, ਉਹ ਜਾਇਜ਼ ਹੈ ਵੀ ਸਾਨੂੰ ਇਹ ਚੀਜ਼ ਚਾ ਚਾਹੀਦੀ ਹੈ, ਕਿਸਾਨ ਫੇਰ ਹੀ ਅੱਗੇ ਵੱਧ ਸਕਦਾ। ਪਰ ਅਸੀਂ ਨਾਲ ਨਾਲ ਉਹਦਾ ਤਰੀਕਾ ਬਦਲ ਬੈਠੇ। ਹੁਣ ਕਾਫੀ ਕਿਸਾਨ ਇਸ ਚੀਜ਼ ਨੂੰ ਫੋਲੋ ਕੀਤਾ ਅਤੇ ਉਹਦੇ ਰਿਜ਼ਲਟ ਵੀ ਵਧੀਆ ਆਏ ਆ। ਜਿਵੇਂ ਕਿ ਪਰਾਲੀ ਨੂੰ ਤੁਸੀਂ ਚੋਪਰ ਨਾਲ ਕੁਤਰ ਲਿਆ, ਕੁਤਰ ਕੇ ਉਸ ਤੋਂ ਬਾਅਦ ਉਹਦੇ ਉੱਤੇ ਰੋਟਾਵੇਟਰ ਲਾਓ, ਰੋਟਾਵੇਟਰ ਲਾ ਕੇ ਮਗਰ ਰੂਲਰ ਹੋਵੇ ਪ੍ਰੈਸ਼ਰ ਵਾਲਾ, ਤਾਂ ਉਹਨੂੰ ਦੱਬ ਕੇ ਤਿੰਨ ਦਿਨ ਖੇਤ ਨੂੰ ਛੱਡ ਦਿਓ। ਉਸ ਤੋਂ ਬਾਅਦ ਤੁਸੀਂ ਉਹ 'ਤੇ ਕਲਟੀਵੇਟਰ ਨਹੀਂ ਚਲਾਉਣੇ, ਪਹਿਲਾਂ ਤਵੀਆਂ ਚਲਾਓ, ਤਵੀਆਂ ਤੋਂ ਬਾਅਦ ਕਲਟੀਵੇਟਰ ਚਲਾਓ, ਫਿਰ ਰੋਟਾਵੇਟਰ ਜਾਂ ਸੁਹਾਗਾ ਮਾਰ ਕੇ ਫਿਰ ਤੁਸੀਂ ਉਹਦੇ ਨਾਲ ਆਲੂ ਵੱਟਾਂ ਪਾ ਸਕਦੇ ਆ। ਉਹਦਾ ਬੈਨੀਫਿਟ ਕੀ ਹੈ ਵੀ ਇੱਕ ਪਾਸੇ ਅਸੀਂ ਪਲਾਉ ਨਾਲ ਪਲਟਾਈ ਕਰਦੇ ਹਾਂ, ਤਾਂ ਜਦੋਂ ਅਸੀਂ ਪਲਾਵੇਂ ਪਲਟਾਵੇਂ ਹਲ ਨਾਲ ਰਿਵਰਸੀਬਲ ਨਾਲ ਪਲਟਾਈ ਕਰਤੀ, ਤਾਂ ਉਦੋਂ ਸਾਡੀ ਜਿਹੜੀ ਨਵੀਂ ਮਿੱਟੀ ਹੈ ਉਹ ਸਾਰੀ ਉੱਪਰ ਆ ਜਾਂਦੀ ਹੈ, ਤਾਂ ਨਵੀਂ ਮਿੱਟੀ ਦੇ ਵਿੱਚ ਆਲੂ ਦਾ ਬੀਜ ਆ ਜਿਹੜਾ ਉਹ ਟਿਕ ਜਾਂਦਾ, ਤਾਂ ਸਾਨੂੰ ਉਹਦੇ ਵਿੱਚ ਖਾਦ ਵੱਧ ਪਾਉਣੀ ਪੈਂਦੀ ਹੈ। ਜੇ ਤੁਸੀਂ ਇਸ ਇਸੇ ਤਰੀਕੇ ਨੂੰ ਮਤਲਬ ਪਰਾਲੀ ਨੂੰ ਕੁਤਰ ਕੇ ਰੋਟਾਵੇਟਰ ਨਾਲ ਮਿਕਸ ਕਰਕੇ ਖੇਤ ਤਿਆਰ ਕਰਦੇ ਤਾਂ ਉਹ ਤੁਹਾਡਾ ਇੱਕ ਜਿਵੇਂ ਆਪਾਂ ਪਲੋ ਵਾਲਾ ਗਾਰਾ ਤਿਆਰ ਕਰਦੇ ਹਾਂ ਖੇਤ ਛੱਤ 'ਤੇ ਲਾਉਣ ਵਾਸਤੇ, ਉਸ ਤਰੀਕੇ ਨਾਲ ਆਲੂਆਂ ਲਈ ਉਹ ਖੇਤ ਬਣ ਜਾਂਦਾ, ਵੱਟ ਬਣ ਗਈ, ਤਾਂ ਉਹ ਪਰਾਲੀ ਮਿੱਟੀ ਔਰ ਮਿਕਸ ਦੇ ਵਿੱਚ ਤਾਕਤ ਵਾਲੀ ਮਿੱਟੀ ਦੇ ਵਿੱਚ ਆਲੂ ਦਾ ਬੀਜ ਟਿਕ ਗਿਆ, ਤਾਂ ਉਹਦੇ ਤਣੇ ਆ ਜਿਹੜੇ ਉਹ ਤਾਕਤ ਵਾਲੇ ਥਾਂ ਜਾਣਗੇ, ਤਾਕਤ ਵਾਲੇ ਥਾਂ ਤੋਂ ਬਾਅਦ ਉਹ ਨਵੀਂ ਮਿੱਟੀ 'ਚ ਜਾਣਗੇ। ਠੀਕ ਹੈ ਜੀ। ਇਸ ਤਰ੍ਹਾਂ ਸਾਡੀ ਜਿਹੜੀ ਖਾਦ ਆ ਉਹ ਅੱਧੀ ਲੋੜ ਪਊਗੀ, ਤਾਂ ਸਾਡੇ ਆਲੂਆਂ ਦੀ ਜਿਹੜੀ ਪੈਦਾਵਾਰ ਆ ਉਹ ਨਹੀਂ ਘਟਦੀ, ਬਿਮਾਰੀ ਵੀ ਘੱਟ ਹੋਊਗੀ। ਫਿਰ ਜਦੋਂ ਅਸੀਂ ਆਲੂ ਖਾਣੇ ਆ ਫਿਰ ਉਹ ਕਾਲੇ ਵੀ ਨਹੀਂ ਹੁੰਦੇ। ਤਜਰਬਾ ਕਰ ਲਿਓ ਕਿਸਾਨ ਭਰਾਵੋ, ਜਿਹੜੇ ਤੁਹਾਡੇ ਘਰੇ ਆਲੂ ਪਏ ਆ ਉਹਨੂੰ ਕੱਟ ਕੇ ਪੰਜ ਮਿੰਟ ਰੱਖ ਲਓ ਤੇ ਉਹ ਕਾਲਾ ਹੋ ਜਾਊਗਾ। ਤੇ ਫਿਰ ਤੁਸੀਂ ਦੇਖ ਲਓ ਵੀ ਅਸੀਂ ਉਹ ਚੀਜ਼ਾਂ ਖਾਣੀਆਂ ਜਾਂ ਨਹੀਂ ਖਾਣੀਆਂ। ਜਿਵੇਂ ਅਸੀਂ ਹੁਣ ਸਬਜ਼ੀ ਲਾਉਣੀ ਹੈ, ਸਬਜ਼ੀ ਵਾਸਤੇ ਵੀ ਤੁਹਾਨੂੰ ਸਭ ਤੋਂ ਪਹਿਲਾਂ ਸਬਸਵੈਲਰ ਦੇ ਨਾਲ ਦੂਰ ਲਾਓ ਅਠਾਰਾਂ ਇੰਚ ਡੂੰਘਾ। ਉਸ ਤੋਂ ਬਾਅਦ ਤੁਸੀਂ ਉਹਨੂੰ ਪਾਣੀ ਮਤਲਬ ਜ਼ਿਆਦਾ ਨਹੀਂ ਦੇਣਾ, ਹਲਕਾ ਪਾਣੀ ਦਿਓ, ਸਬਜ਼ੀ ਲਾਓ, ਤੁਹਾਡੀ ਸਬਜ਼ੀ ਬਹੁਤ ਵਧੀਆ ਹੋਊਗੀ, ਉੱਥੇ ਕੋਈ ਮੈਗਜ਼ੀਨ ਸਲਫਰ ਦੀ, ਯੂਰੀਆ ਦੀ ਨਹੀਂ ਘਾਟ ਆਊਗੀ। ਦਾਲਾਂ ਆਪਦੀਆਂ ਜਿਵੇਂ ਛੋ ਛੋਲੇ ਹੋ ਗਏ, ਹਰਾ ਛੋਲੀਆ ਖਾਓ, ਫਿਰ ਹਰਾ ਛੋਲੀਆ ਰੱਖੋ, ਸੁਕਾ ਕੇ ਉਹਨੂੰ, ਉਸ ਤੋਂ ਬਾਅਦ ਉਹਦੀ ਛੋਲਿਆਂ ਦੀ ਦਾਲ ਬਣਾਓ, ਮਸਰਾਂ ਦੀ ਦਾਲ ਆ ਉਹ ਤੁਸੀਂ ਅਲੱਗ-ਅਲੱਗ ਆਪਦੀਆਂ ਤਿਆਰ ਕਰ ਸਕਦੇ ਆ। ਤਾਂ ਇਹ ਚੀਜ਼ਾਂ ਸਾਨੂੰ ਆਪਦੀਆਂ ਪੈਦਾ ਕਰਨੀਆਂ ਚਾਹੀਦੀਆਂ ਤਾਂ ਕਿ ਜਿਹੜਾ ਅਸੀਂ ਬਿਮਾਰੀ ਤੋਂ ਬਚ ਸਕੀਏ। ਥੋੜ੍ਹਾ ਜਿਹਾ ਅਸੀਂ ਪਿੱਛੇ ਝਾਤ ਮਾਰੀਏ ਤਾਂ ਕਿ ਵੀ ਅਸੀਂ ਜਿਹੜੀਆਂ ਹੁਣ ਤੱਕ ਪਿੱਛੇ ਸਾਡੇ ਬਜ਼ੁਰਗ, ਦਾਦੇ ਦਾਦੀ, ਪਾਪੇ ਰੀ ਸਾਰੇ ਇਹ ਦਾਲਾਂ ਦੀ ਮਤਲਬ ਜ਼ਿਆਦਾ ਵਰਤੋਂ ਕਰਦੇ ਸੀ ਘਰਾਂ ਦੇ ਵਿੱਚ, ਕਦੇ ਉਹਨਾਂ ਦਾ ਖੂਨ ਨਹੀਂ ਘਟਿਆ ਸੀ, ਕਦੇ ਉਹਨਾਂ ਨੂੰ ਬਿਮਾਰੀਆਂ ਨਹੀਂ ਲੱਗੀਆਂ ਸੀ। ਅਸੀਂ ਹੁਣ ਪੜ੍ਹਿਆ ਲਿਖਿਆ ਵਰਗ ਜਦੋਂ ਦਾ ਆਏ ਹਾਂ, ਸਾਨੂੰ ਡਾਕਟਰ ਵੀ ਕਹਿੰਦੇ ਵੀ ਹਰੀ ਸਬਜ਼ੀ ਖਾਓ ਜੀ, ਇਹਦੇ ਚਾਹ ਹੁੰਦਾ ਉਹ ਹੁੰਦਾ, ਅਸੀਂ ਮੰਨ ਲਿਆ। ਪਰ ਡਾਕਟਰ ਸਾਹਿਬ ਸਾਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਇਹ ਸਾਰਾ ਕੁਝ ਖਾਣ ਨਾਲ ਅਸੀਂ ਹਸਪਤਾਲਾਂ 'ਚ ਵੱਧ ਜਾਣ ਲੱਗ ਗਏ, ਫਿਰ ਸਾਨੂੰ ਹਰੀ ਸਬਜ਼ੀ ਖਾਣ ਦਾ ਫਾਇਦਾ ਕੋਈ? ਸਾਰੇ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਪੁਰਾਣੇ ਟਾਈਮ ਯਾਦ ਰੱਖੋ ਵੀ ਅਸੀਂ ਭੱਠੀ 'ਤੇ ਦਾਣੇ ਭੁਨਾ ਕੇ ਸ਼ਾਮ ਨੂੰ ਖਾਂਦੇ ਸੀ। ਠੀਕ ਹੈ, ਸਾਡੀ ਦਾਦੀ ਲੈ ਕੇ ਆਉਂਦੀ ਹੁੰਦੀ ਸੀ ਵੀ ਆਹ ਖਾਓ। ਤਾਂ ਜਿਵੇਂ ਛੋ ਸਭ ਤੋਂ ਮੁੱਖ ਹੈਗਾ ਸਾਡਾ ਛੋਲੀਆ, ਛੋਲਿਆਂ ਨੂੰ ਅਸੀਂ ਭੁਨਾ ਕੇ ਰਗੜ ਕੇ ਕੁੰਡੇ 'ਚ ਥੋੜ੍ਹਾ ਜਿਹਾ ਘਿਓ ਪਾ ਕੇ ਵੀ ਅਸੀਂ ਖਾਂਦੇ ਸੀ। ਤਾਂ ਤੁਸੀਂ ਇੱਕ ਗੱਲ ਹੋਰ ਦੇਖ ਲਓ, ਜਿਹਦਾ ਕਿਸੇ ਦਾ ਬਲੱਡ ਪ੍ਰੈਸ਼ਰ ਵਧਿਆ ਜਾਂ ਕੋਈ ਪ੍ਰੋਬਲਮ ਹੈ, ਤਾਂ ਡਾਕਟਰਾਂ ਨੇ ਸਾਨੂੰ ਕਿਹਾ ਦੇਸੀ ਘਿਓ ਬੰਦ ਕਰ ਦਿਓ। ਦੇਸੀ ਘਿਓ ਬੰਦ ਕਰਾਤਾ, ਪਰ ਇਹ ਨਹੀਂ ਦੱਸਿਆ ਵੀ ਦੇਸੀ ਘਿਓ 'ਚ ਤੁਹਾਡੇ ਪ੍ਰੋਬਲਮ ਆ ਗਈ, ਦੇਸੀ ਘਿਓ ਨੂੰ ਵਧੀਆ ਬਣਾਓ। ਉਹ ਕਿਉਂ ਨਹੀਂ ਸਾਨੂੰ ਸਮਝਾਉਂਦੇ? ਸਾਨੂੰ ਕਹਤਾ ਬੰਦ ਕਰੋ, ਅਸੀਂ ਉਹਨਾਂ ਦੇ ਆਖੇ ਲੱਗ ਕੇ ਦੇਸੀ ਘਿਓ ਬੰਦ ਕਰਤਾ। ਹੁਣ ਡਾਕਟਰ ਦੁਬਾਰਾ ਫੇਰ ਕਹਿੰਦੇ ਦੇਸੀ ਘਿਓ ਖਾਓ। ਹੁਣ ਉਹਨਾਂ ਨੂੰ ਪੁੱਛ ਗਏ ਵੀ ਹੁਣ ਐਡਾ ਕੀ ਆ ਗਿਆ ਵੀ ਦੇਸੀ ਘਿਓ ਸਾਨੂੰ ਕਿਉਂ ਖਵਾ ਰਹੇ ਆ? ਇਸ ਕਰਕੇ ਭਰਾਵੋ, ਅਸੀਂ ਆਪਦੇ ਆਪ ਨੂੰ, ਆਪਦੇ ਪਰਿਵਾਰ 'ਚ ਕੋਈ ਵੱਡਾ ਬਜ਼ੁਰਗ ਹੈ ਜਾਂ ਕੋਈ ਪਿੰਡ 'ਚ ਹੈ, ਉਹਦੇ ਨਾਲ ਗੱਲਾਂ ਸ਼ੇਅਰ ਕਰੀਏ ਵੀ ਅਸੀਂ ਪੁਰਾਣੇ ਟਾਈਮ 'ਚ ਡੰਗਰਾਂ ਨੂੰ ਹਰਾ ਚਾਰਾ ਕਿਵੇਂ ਪਾਉਂਦੇ ਸੀ। ਜਿਹੜਾ ਹਰਾ ਚਾਰਾ ਤੁਸੀਂ ਕੋਈ ਵੀ ਤਿਆਰ ਕਰਦੇ ਆ ਨਾ, ਉਹਦੇ ਵਿੱਚ ਪ੍ਰੋਬਲਮ ਕਿੱਥੇ ਆ ਗਈ, ਸਾਡਾ ਘਿਓ ਵਧੀਆ ਕਿਉਂ ਨਹੀਂ ਬਣਿਆ ਜਾਂ ਸਾਡੇ ਡੰਗਰਾਂ 'ਚ ਕੀ ਘਾਟ ਆ ਗਈ, ਉਹ ਹੈਗਾ ਸਾਡੀ ਜ਼ਮੀਨ ਨੂੰ ਡੂੰਘਾ ਵਾਹੁਣਾ। ਨੁਕਸ ਇੱਥੇ ਆ, ਤੁਸੀਂ ਇੱਕ ਕਿਆਰਾ ਡੂੰਘਾ ਵਾਹਿਓ ਮੇਰੇ ਕਹੇ 'ਤੇ ਪੰਦਰਾਂ ਤੋਂ ਅਠਾਰਾਂ ਇੰਚ, ਠੀਕ ਹੈ ਜੀ, ਮਿੱਟੀ ਪਲਟਾਉਣੀ ਨਹੀਂ, ਸਬਸੋਇਲਰ ਤਹਿ ਤੋੜ ਹਲ ਨਾਲ। ਜੇ ਤੁਹਾਡੇ ਕੋਲ ਤਹਿ ਤੋੜ ਹਲ ਨਹੀਂ ਹੈ, ਤੁਹਾਡੇ ਕੋਲੇ ਕਲਟੀਵੇਟਰ ਹੈਗੇ ਆ, ਉਹਨਾਂ ਦੇ ਤੁਸੀਂ ਤਿੰਨ ਹਲ ਕਰ ਲਿਓ। ਦੋ ਬੋਰੀਆਂ ਮਿੱਟੀ ਰੱਖ ਕੇ ਉਹਨਾਂ ਨੂੰ ਪੂਰਾ ਭੁੰਜੇ ਤੱਕ ਲੋ ਗੇਅਰ ਲਾ ਕੇ ਵਾਹ ਦਿਓ। ਉਸ ਤੋਂ ਬਾਅਦ ਉੱਥੇ ਤੁਸੀਂ ਬਰਸੀਨ, ਜਮੀ ਜੋ ਵੀ ਬੀਜਣਾ ਚਾਹੁੰਦੇ ਬੀਜਿਓ, ਉਹਦੇ 'ਚ ਮੈਗਜ਼ੀਨ ਸਲਫਰ ਦੀ ਘਾਟ ਨਹੀਂ ਆਊਗੀ। ਉਹਦਾ ਪੱਠਾ ਜਦੋਂ ਡੰਗਰ ਅੰਦਰ ਜਾਊਗਾ, ਤਾਂ ਉਹ ਵਧੀਆ ਹੋਊਗਾ, ਤਾਂ ਉਸ ਦੁੱਧ ਦੇ ਵਿੱਚ ਸਲਫਰ ਔਰ ਮੈਗਜ਼ੀਨ ਦੀ ਘਾਟ ਨਹੀਂ ਹੋਊ, ਤਾਂ ਤਾਂ ਸਾਡੇ ਅੰਦਰ ਬਿਮਾਰੀ ਘੱਟ ਹੋਊਗੀ। ਇਹ ਸਾਨੂੰ ਧਿਆਨ ਰੱਖਣਾ ਚਾਹੀਦਾ। ਐਵੇਂ ਜੇਕਰ ਹੀ ਮੱਕੀ ਬੀਜਦੇ ਹਾਂ, ਮੱਕੀ ਨੂੰ ਬੀਜਣ ਵਾਸਤੇ ਵੀ ਡੂੰਘਾ ਵਾਹੁਣਾ ਚਾਹੀਦਾ। ਕੁੱਲ ਫਸਲ ਤੁਸੀਂ ਇਹ ਸਮਝ ਲਓ ਵੀ ਜਿਹੜੀ ਅਸੀਂ ਬੀਜਣੀ ਹੈ, ਜਿਹਦੀ ਜੜ ਸਾਨੂੰ ਮਾਹਰ ਸਮਝਾਉਂਦਾ ਵੀ ਤਿੰਨ ਫੁੱਟ ਜਾਵੇ, ਢਾਈ ਫੁੱਟ ਜਾਂਦੀ ਆ, ਸੱਤ ਫੁੱਟ ਮੱਕੀ ਦੀ ਜੜ ਜਾਂਦੀ ਆ, ਉਹ ਜਾਊ ਕਿੱਦਾਂ? ਵੀ ਜੇ ਥੱਲਿਓਂ ਸੜਕ ਤੋੜਾਂਗੇ ਤਾਂ ਜਾਊਗੀ, ਅਤੇ ਜੇ ਪਾਣੀ ਜੀਰੂਗਾ ਤਾਂ ਜਾਊਗੀ। ਇਸ ਕਰਕੇ ਸਾਡੀ ਜਿਹੜੀ ਜੈਵਿਕ ਖਾਦ ਆ ਉਹ ਸਾਡੇ ਤਣਿਆਂ ਨੇ ਬਣਾਉਣੀ ਹੈ। ਤਣੇ ਸਾਡੇ ਤਾਂ ਬਣਾਉਣਗੇ ਜੇ ਉਹਨਾਂ ਨੂੰ ਅੱਗੇ ਥਾਂ ਮਿਲੂਗਾ ਵਧਣ ਦਾ। ਤਾਂ ਇਸ ਕਰਕੇ ਡੂੰਘਾ ਵਾਹੁਣਾ ਜ਼ਰੂਰੀ ਹੈ ਅਤੇ ਤਾਂ ਹੀ ਤੁਹਾਡਾ ਜਿਹੜਾ ਦੁੱਧ ਹੈ ਉਹ ਵਧੀਆ ਬਣ ਸਕਦਾ। ਡੰਗਰਾਂ ਨੂੰ ਵੀ ਨੁਕਸਾਨ ਨਹੀਂ ਹੁੰਦਾ ਜੇਕਰ ਅਸੀਂ ਮਤਲਬ ਹਰੇ ਚਾਰੇ ਨੂੰ ਡੂੰਘਾ ਵਾਹ ਕੇ ਬੀਜਦੇ ਹਾਂ, ਉਹਦੇ 'ਚ ਖਾਦ ਘੱਟ ਪੈਂਦੀ ਹੈ, ਕੀੜਾ ਵੀ ਨਹੀਂ ਪੈਂਦਾ ਅਤੇ ਸਾਡੇ ਜਿਹੜਾ ਹਰਾ ਚਾਰਾ ਵਧੀਆ ਬਣਦਾ। ਮੱਕੀ ਦਾ ਮਤਲਬ ਹੈਗਾ ਅਚਾਰ ਬਣਦਾ ਸੈਲਜ, ਉਹ ਬਹੁਤ ਵਧੀਆ, ਉਹ ਸਾਨੂੰ ਬਣਾਉਣਾ ਚਾਹੀਦਾ। ਸਾਨੂੰ ਜੇ ਅਸੀਂ ਨਹੀਂ ਬਣਾ ਸਕਦੇ, ਅੱਜ ਕੱਲ੍ਹ ਤੁਸੀਂ ਜਿੱਥੋਂ ਮਰਜ਼ੀ ਉਹਦੀਆਂ ਗੱਠਾਂ ਬਣੀਆਂ ਬਣਾਈਆਂ ਲਿਆ ਕੇ ਆਪਣੇ ਡੰਗਰਾਂ ਨੂੰ ਪਾ ਸਕਦੇ ਆ, ਤਾਂ ਉਹਦੇ 'ਚ ਤੁਹਾਡੀ ਜਿਹੜੀ ਆਹ ਇੱਕ ਬਾਜ਼ਾਰੂ ਫੀਡ ਆਉਂਦੀ ਹੈ ਉਹ ਤੋਂ ਤੁਹਾਡਾ ਛੁਟਕਾਰਾ ਪੈ ਸਕਦਾ, ਆਪਣਾ ਦੁੱਧ ਹੋਰ ਵੀ ਵਧੀਆ ਬਣ ਜੂ ਅਤੇ ਅਸੀਂ ਉਹ ਦੁੱਧ ਪੀਵਾਂਗੇ, ਸਾਡੇ ਬੱਚੇ ਆ, ਅਸੀਂ ਆ, ਸਾਰੇ ਤੰਦਰੁਸਤ ਰਵਾਂਗੇ। ਇਸ ਕਰਕੇ ਜਿਹੜੀਆਂ ਸਾਡੀਆਂ ਘਾਟਾਂ ਇਹ ਦੂਰ ਹੋਣਗੀਆਂ।
ਕਣਕ ਦਾ ਝਾੜ ਜਿੱਥੋਂ ਤੱਕ ਅਸੀਂ ਲਾਉਂਦੇ ਹਾਂ ਵੀ ਉਹ ਵੀ ਵੀਹ ਇੱਕੀ ਕੁਇੰਟਲ ਤੋਂ ਵੱਧ ਝਾੜ ਕੱਢਦੇ ਨੇ। ਕਈ ਕਿਸਾਨਾਂ ਨੇ ਜਿਹੜੀ ਕਣਕ ਦੀ ਫਸਲ ਤੋਂ ਬਗੈਰ ਜਿਹੜੀ ਗੋਭੀ ਸਰ੍ਹੋਂ ਹੈ ਇਹਨੂੰ ਵੀ ਅਪਣਾਇਆ ਹੋਇਆ ਅਤੇ ਸੂਰਜਮੁਖੀ ਨੂੰ ਵੀ ਇਸ ਏਰੀਏ ਦੇ ਲੋਕੀ ਬਹੁਤ ਅਪਣਾਉਣ ਲੱਗ ਪਏ ਆ। ਅਤੇ ਇਸ ਏਰੀਏ ਦੇ ਵਿੱਚ ਜਿਹੜੀ ਬਸੰਤ ਰੁੱਤ ਦੀ ਮੱਕੀ ਆ ਉਹ ਵੀ ਹੁਣ ਬਹੁਤ ਜ਼ਿਆਦਾ ਲੱਗ ਰਹੀ ਹੈ। ਉਹਦਾ ਕਾਰਨ ਥੋੜ੍ਹਾ ਜਿਹਾ ਇਹ ਵੀ ਸੀਗਾ ਵੀ ਇਸ ਵਾਰੀ ਸਰਦੀਆਂ ਦੇ ਵਿੱਚ ਜਦੋਂ ਨਵੰਬਰ ਦੇ ਮਹੀਨੇ ਵਿੱਚ ਜ਼ਿਆਦਾ ਬਾਰਿਸ਼ਾਂ ਹੋਣ ਕਰਕੇ ਕਈ ਕਿਸਾਨ ਭਰਾਵਾਂ ਦਾ ਜਿਹੜੀ ਖੇਤਾਂ ਦੇ ਵਿੱਚ ਕਣਕ ਨਹੀਂ ਬੀਜੀ ਗਈ, ਉਹਨਾਂ ਖੇਤਾਂ ਦੇ ਵਿੱਚ ਕਿਸਾਨ ਭਰਾ ਮੱਕੀ, ਬਸੰਤ ਰੁੱਤ ਦੀ ਮੱਕੀ, ਸੂਰਜਮੁਖੀ ਜਾਂ ਜਿਹੜੀ ਆਪਣੀ ਸੱਠੀ ਮੂੰਗੀ ਹੈ ਇਹਨੂੰ ਵੀ ਅਪਣਾਉਣਗੇ। ਅਤੇ ਉਹਦੇ ਨਾਲ ਜਿੱਥੋਂ ਅਸੀਂ ਜਿਹੜੇ ਸਾਡਾ ਮਕਸਦ ਇਹ ਸੀਗਾ ਵੀ ਅਸੀਂ ਜਿਹੜਾ ਧਰਤੀ ਹੇਠਲਾ ਜਿਹੜਾ ਪਾਣੀ ਬਚਾਉਣਾ, ਉਹ ਵੀ ਸਾਡਾ ਕਾਫੀ ਹੱਦ ਤੱਕ ਬਚਿਆ ਹੀ ਹੈ। ਪਿਛਲੇ ਸਾਲ ਕੁਛ ਕੁ ਏਰੀਏ ਦੇ ਵਿੱਚ ਮੱਕੀ ਕਾਫੀ ਘੱਟ ਗਈ ਸੀ ਸਾਡੇ ਏਰੀਏ ਦੇ ਵਿੱਚ। ਉਹ ਘਟਣ ਦਾ ਕਾਰਨ ਇਹ ਰਿਹਾ ਵੀ ਇਸ ਸਾਲ ਜਿਹੜਾ ਮੱਕੀ ਦਾ ਰੇਟ ਸਾਡਾ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮੰਡੀ 'ਚ ਵਿਕੀ ਹੈ। ਅਤੇ ਇਸ ਵਾਰੀ ਕਾਫੀ ਜ਼ਿਮੀਂਦਾਰ ਸਾਡੇ ਕੰਟੈਕਟ ਵਿੱਚ ਨੇ ਵੀ ਅਸੀਂ ਜਿਹੜਾ ਮੱਕੀ ਥੱਲੇ ਰਕਬਾ ਜਿਹੜਾ ਸਾਡਾ ਉਹ ਪਿਛਲੇ ਸਾਲ ਦੇ ਮੁਕਾਬਲੇ ਅਸੀਂ ਆਪਣੇ ਬਲਾਚੌਰ ਬਲਾਕ ਦੇ ਵਿੱਚ ਮੈਂ ਇਹ ਵਾਅਦਾ ਕਰਦਾ ਵੀ ਅਸੀਂ ਅੱਗੇ ਨਾਲੋਂ ਦੁੱਗਣਾ ਏਰੀਆ ਜਿਹੜਾ ਮੱਕੀ ਥੱਲੇ ਕਰਾਂਗੇ। ਜੇ ਅਸੀਂ ਪਿਛਲੇ ਸਾਲ ਨਾਲੋਂ ਦੁੱਗਣਾ ਏਰੀਆ ਮੱਕੀ ਥੱਲੇ ਕਰ ਲਿਆ ਤਾਂ ਉਹਦਾ ਇਹ ਫਾਇਦਾ ਹੋ ਜਾਏਗਾ ਵੀ ਫਸਲੀ ਵਿਭਿੰਨਤਾ ਦੇ ਵਿੱਚ ਅਸੀਂ ਕਾਮਯਾਬ ਵੀ ਹੋਵਾਂਗੇ ਅਤੇ ਜਿਹੜਾ ਜ਼ਮੀਨ ਹੇਠਲਾ ਪਾਣੀ ਹੈ ਉਹ ਵੀ ਬਚਾਉਣ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਕਾਮਯਾਬ ਹੋ ਜਾਵਾਂਗੇ।
ਜਿਵੇਂ ਮੇਰੇ ਦਾਦਾ ਜੀ ਨੇ ਪਹਿਲਾਂ ਉੱਨੀ ਸੌ ਬਵੰਜਾ ਚੱਕੀ, ਪੇਂਜਾ, ਕੋਹਲੂ, ਘੁਲਾੜੀ ਸਾਰਾ ਕੁਛ ਲਾਇਆ ਸੀ। ਅਸੀਂ ਉਦੋਂ ਛੋਟੇ ਹੁੰਦੇ ਜਦੋਂ ਸਕੂਲ 'ਚੋਂ ਜਾਣਾ, ਦੁਪਹਿਰ ਦਾ ਟਾਈਮ ਹੋਣਾ, ਤਾਂ ਉਹਨਾਂ ਨੇ ਕੋਹਲੂ ਦੀ ਖਲ ਦੇ ਨਾਲ ਸਾਨੂੰ ਨਵ੍ਹਾ ਦੇਣਾ, ਤਾਂ ਸਾਡੇ ਕਦੇ ਵੀ ਪਿੰਡੇ 'ਤੇ ਐਲਰਜੀ ਨਹੀਂ ਹੋਈ ਸੀ।
ਹੁਣ ਅਸੀਂ ਜਦੋਂ ਦੀਆਂ ਸਾਬਣਾਂ ਕੈਮੀਕਲ ਵਰਤ ਰਹੇ ਹਾਂ ਤਾਂ ਅਲਰਜੀਆਂ ਵੇਖ ਲਓ, ਕਿਸੇ ਦੇ ਦੱਦ ਹੋ ਗਈ, ਕਿਸੇ ਦੇ ਕੁਛ ਹੋ ਗਿਆ, ਕਿਸੇ ਦੇ ਚਮੜੀ ਰੋਗ ਹੋ ਗਿਆ। ਇਹ ਕਾਰਨ ਕੀ ਹੈ? ਅਸੀਂ ਧਿਆਨ ਦੇਣਾ ਵੀ ਕੈਮੀਕਲ ਤੋਂ ਬਚ ਜਾਈਏ। ਹੁਣ ਇਹਦੇ 'ਚ ਆ ਗਿਆ ਕੈਮੀਕਲ ਕੀ ਵੀ ਸਰ੍ਹੋਂ ਦਾ ਤੇਲ। ਜਿਹੜਾ ਸਰ੍ਹੋਂ ਦਾ ਤੇਲ ਆ ਉਹ ਸਾਡਾ ਕੁਦਰਤੀ ਤੇਲ ਹੈ। ਜਿਹੜੇ ਕੈਮੀਕਲ ਆ, ਜਿਹੜੇ ਬਾਜ਼ਾਰੂ ਅਸੀਂ ਤੇਲ ਲਿਆਉਂਦੇ ਹਾਂ, ਦਾਲ ਨੂੰ ਤੜਕਾ ਲਾਉਂਦੇ ਹਾਂ, ਠੀਕ ਹੈ ਜੀ, ਉਹ ਬੰਦ ਕਰੋ। ਜਿਹੜਾ ਸਰ੍ਹੋਂ ਦਾ ਤੇਲ ਆ, ਨਾ ਪਹਿਲਾਂ ਮਾੜਾ ਸੀ ਨਾ ਅੱਜ ਮਾੜਾ। ਇਹਨੂੰ ਮਾਹਰਾਂ ਨੇ ਪਤਾ ਨਹੀਂ ਮਾੜਾ ਕਿਉਂ ਕਹਿਤਾ ਸੀ ਅਤੇ ਅੱਜ ਉਹ ਵਧੀਆ ਫੇਰ ਕਿਉਂ ਕਹਿੰਦੇ ਆ, ਇਹ ਇਹ ਜਵਾਬ ਉਹ ਦੇਣਗੇ। ਇਸ ਕਰਕੇ ਜਿਹੜਾ ਤੇਲ ਹੈ ਸਰ੍ਹੋਂ ਦਾ, ਉਹਨੂੰ ਤੁਸੀਂ ਕਢਾਓ ਇੱਕ ਪੀਪੇ ਦੇ ਵਿੱਚ, ਉਹਨੂੰ ਕਢਾ ਕੇ ਇੱਕ ਗੁੱਠ ਇਸ ਜਗ੍ਹਾ 'ਤੇ ਰੱਖ ਦਿਓ ਵੀ ਜਿੱਥੇ ਉਹਨੂੰ ਛੇੜਿਆ ਨਾ ਜਾਵੇ, ਤਾਂ ਕਿ ਉਹ ਇੱਕ ਪੰਦਰਾਂ ਦਿਨਾਂ ਦੇ ਵਿੱਚ ਤੇਲ ਨੇ ਆਟੋਮੈਟਿਕ ਫਿਲਟਰ ਹੋ ਜਾਣਾ ਅਤੇ ਤੁਸੀਂ ਉਹਨੂੰ ਸਲੋ ਸਲੋ ਉੱਪਰੋਂ ਪਾਈ ਜਾਣਾ। ਜਦੋਂ ਤੁਹਾਨੂੰ ਲੱਗਿਆ ਵੀ ਤੇਲ ਇਹਦੇ 'ਚ ਥੋੜ੍ਹਾ ਰਹਿ ਗਿਆ, ਉਦੋਂ ਤੁਸੀਂ ਉਹਦੇ ਟ ਭਾਂਡੇ 'ਚੋਂ ਕੱਢ ਕੇ ਉਹਨੂੰ ਹੋਰ ਭਾਂਡੇ 'ਚ ਪਲਟੀ ਕਰੋ, ਉਹਨੂੰ ਫਿਰ ਪਿਆ ਰਹਿਣ ਦਿਓ। ਭੀੜੀ ਬੋਤਲ ਹੋਵੇ ਲੰਬੇ ਜੀ, ਮਤਲਬ ਜਿੰਨਾ ਉਹ ਉਹਦੀ ਉਚਾਈ 'ਚ ਹੋਊਗਾ ਤਾਂ ਉਹਨੇ ਆਟੋਮੈਟਿਕ ਫਿਲਟਰ ਫੇਰ ਹੋ ਜਾਣਾ। ਤਾਂ ਇਹ ਤਰੀਕੇ ਘਰ ਦੇ ਵਿੱਚ ਅਪਣਾਓ, ਤੁਹਾਨੂੰ ਸਰ੍ਹੋਂ ਦਾ ਤੇਲ ਕਦੇ ਵੀ ਖਰਾਬ ਨਹੀਂ ਕਰੂਗਾ। ਅਤੇ ਸਾਨੂੰ ਇੱਕ ਕਿਆਰਾ ਸਰ੍ਹੋਂ ਖੇਤ ਆਪਦੀ ਬੀਜ ਲੈਣੀ ਚਾਹੀਦੀ ਹੈ, ਦੇਸੀ ਸਰ੍ਹੋਂ ਹੋਵੇ, ਉਹਦੇ 'ਚੋਂ ਜਿੰਨਾ ਤੇਲ ਨਿਕਲਿਆ ਵਾਧੂ ਹੈ, ਅਸੀਂ ਕੀ ਲੈਣਾ ਕਿਸੇ ਤੋਂ, ਬਾਜ਼ਾਰ ਜਾਣ ਦੀ ਸਾਨੂੰ ਕੀ ਲੋੜ ਹੈ। ਇਹ ਇਸ ਤਰ੍ਹਾਂ ਸਾਡੇ ਸਾਰੇ ਖਰਚੇ ਬਚ ਸਕਦੇ ਆ, ਤਾਂ ਕਿ ਅਸੀਂ ਜਿਹੜਾ ਆਪਦਾ ਭਵਿੱਖ ਵਧੀਆ ਬਣਾ ਸਕਦੇ ਹਾਂ, ਦੇਸ਼ ਦਾ ਭਵਿੱਖ ਵਧੀਆ ਬਣਾ ਸਕਦੇ ਹਾਂ। ਖਾਸ ਧਿਆਨ ਰੱਖਣਾ ਆਲੂਆਂ ਦਾ, ਜਿਹੜੇ ਅਸੀਂ ਬਾਜ਼ਾਰ 'ਚੋਂ ਆਲੂ ਲੈਂਦੇ ਹਾਂ ਉਹਨਾਂ ਨੂੰ ਘਰੇ ਕੱਟ ਕੇ ਦੇਖੋ, ਉਹ ਕਾਲਾ ਨਹੀਂ ਹੋਣਾ ਚਾਹੀਦਾ। ਜੇ ਕਾਲਾ ਹੁੰਦਾ ਤਾਂ ਤੁਸੀਂ ਕਾਲਸ ਖਾ ਰਹੇ ਆ। ਜੇ ਤੁਸੀਂ ਇੰਨੇ ਸਿਆਣੇ ਹੋ ਕੇ ਸਿਲਵਰ ਦੇ ਭਾਂਡੇ ਘਰ 'ਚੋਂ ਬੰਦ ਕਰਤੇ, ਫਿਰ ਆਲੂ ਕਿਉਂ ਨਹੀਂ ਕਾਲੇ ਬੰਦ ਕਰਦੇ? ਤਾਂ ਇਹ ਸਭ ਤੋਂ ਪਹਿਲੀ ਵੱਡੀ ਬਿਮਾਰੀ ਹੈ ਸਾਡੇ ਸਰੀਰ ਲਈ। ਜੇ ਤੁਹਾਡਾ ਸਰੀਰ ਤੰਦਰੁਸਤ ਹੈ, ਫਿਰ ਤੁਹਾਡੀ ਖੇਤੀ ਵੀ ਵਧੀਆ ਅਤੇ ਤੁਹਾਡਾ ਰਹਿਣ ਸਹਿਣ ਵੀ ਵਧੀਆ ਅਤੇ ਤੁਹਾਡਾ ਜਿਹੜਾ ਮਤਲਬ ਮਾਨਸਿਕ ਅਸੀਂ ਸਹਿਣਸ਼ੀਲਤਾ ਗਵਾ ਬੈਠੇ ਹਾਂ, ਉਹ ਵੀ ਤੁਹਾਡੀ ਵਧੀਆ ਹੋ ਜੂਗੀ, ਗੁੱਸਾ ਵੀ ਆਉਣੋਂ ਹਟ ਜੂਗਾ, ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਮੈਂ ਬਸ ਲਾਸਟ ਇਹੀ ਕਹੂੰਗਾ ਸਾਰੇ ਕਿਸਾਨ ਭਰਾਵਾਂ ਨੂੰ, ਦੋਸਤਾਂ ਨੂੰ, ਸੁਣਨ ਵਾਲਿਆਂ ਨੂੰ ਵੀ ਤੁਸੀਂ ਆਪਣੇ ਆਪ ਨੂੰ ਵਧੀਆ ਬਣਾਓ ਅਤੇ ਕੋਈ ਨਹੀਂ ਬਣਦਾ ਨਾ ਬਣੇ, ਜਦੋਂ ਤੁਸੀਂ ਬਣ ਗਏ ਤੁਹਾਨੂੰ ਦੇਖ ਕੇ ਆਪੇ ਵਧੀਆ ਬਣਨਗੇ। ਵਧੀਆ ਦਾ ਭਾਵ ਵੀ ਤੁਸੀਂ ਜਿਹੜਾ ਵੀ ਕੋਈ ਫਸਲ ਬੀਜਦੇ ਆ ਉਹਨੂੰ ਇਹ ਸੋਚੋ ਵੀ ਜਿਹੜਾ ਦੂਸਰਾ ਇਨਸਾਨ ਹੈ ਜਿਹਨੇ ਖਾਣੀ ਹੈ ਉਹਦੇ ਅੰਦਰ ਰੱਬ ਵੱਸਦਾ ਅਤੇ ਮੈਂ ਗਲਤ ਫਸਲ ਨਹੀਂ ਬੀਜਣੀ ਤਾਂ ਕਿ ਮੇਰੇ ਰੱਬ ਨੂੰ ਵਧੀਆ ਫਸਲ ਜਾਂ ਵਧੀਆ ਅਨਾਜ ਮਿਲੇ ਤਾਂ ਮੈਨੂੰ ਉਹ ਆਸ਼ੀਰਵਾਦ ਦੇਊਗਾ ਅਤੇ ਮੈਂ ਆਪੇ ਵਧੀਆ ਰਹੂੰਗਾ। ਅੱਗੇ ਕਿਸਾਨ ਪੁਰਾਣੇ ਟਾਈਮ 'ਚ ਕਹਿੰਦਾ ਸੀ ਵੀ ਅੰਨਦਾਤਾ, ਅੰਨਦਾਤਾ ਉਹ ਸਹੀ ਸੀ। ਹੁਣ ਅੰਨਦਾਤਾ ਹੁਣ ਵੀ ਹੈ, ਪਰ ਉਹ ਥੋੜ੍ਹਾ ਜਿਹਾ ਕੀ ਹੈ ਵੀ ਸਾਡੇ 'ਤੇ ਨਾ ਸਲਾਹਾਂ ਵਾਲਿਆਂ ਨੇ ਸਾਡਾ ਦਿਮਾਗ ਖੋਹ ਕੇ ਸਾਨੂੰ ਹੋਰ ਪਾਸੇ ਲਾਤਾ। ਉਹਨਾਂ ਤੋਂ ਬਚੋ, ਆਪਣੇ ਦਿਮਾਗ ਨਾਲ ਵਧੀਆ ਖੇਤੀ ਕਰੋ, ਘੱਟ ਰੇਹਾਂ ਪਾਓ, ਵਧੀਆ ਤਰੀਕੇ ਨਾਲ ਫਸਲ ਪੈਦਾ ਕਰੋ।
ਮੈਂ ਕਸ਼ਮੀਰ ਗਾਦੜੀ, ਕਿਸਾਨ, ਪਿੰਡ ਜੱਲੋਵਾਲ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹਾਂ।
ਅਸੀਂ ਕੋਈ ਸਵਾ ਕੁ ਸੌ ਕਿੱਲੇ ਦੀ ਖੇਤੀ ਕਰਦੇ ਹਾਂ ਜੀ। ਅਸੀਂ ਉਹਦੇ ਵਿੱਚ ਗੰਨਾ ਲਾ ਰਹੇ ਹਾਂ, ਆਲੂ ਆ, ਕਣਕ ਆ, ਝੋਨਾ ਲਾ ਰਹੇ ਹਾਂ ਕੋਈ ਪੰਜਾਹ ਸੱਠ ਕਿੱਲੇ, ਸੱਠ ਕਿੱਲੇ। ਆਲੂ ਜਿਹੜਾ ਉਹ ਲੱਗ ਰਿਹਾ ਜੀ, ਅਕਤੂਬਰ 'ਚ ਲੁਆਈ ਕਰਦੇ ਹਾਂ ਉਹਦੀ ਅਸੀਂ, ਜਾਣੀ ਕਿ ਜਿਹੜੀ ਪੱਕੀ ਪਟਾਈ ਆ ਉਹ ਫ ਜਨਵਰੀ ਜਾਂ ਫ ਫਰਵਰੀ ਦੇ ਵਿੱਚ ਅਸੀਂ ਉਹਦੀ ਪਟਾਈ ਕਰ ਰਹੇ ਹਾਂ, ਜਨਵਰੀ ਫਰਵਰੀ 'ਚ ਲੋਹੜੀ ਤੋਂ ਬਾਅਦ। ਗੰਨਾ ਅਸੀਂ ਲਾ ਰਹੇ ਹਾਂ ਜੀ ਮਾਰਚ ਵਿੱਚ, ਫਰਵਰੀ ਮਾਰਚ 'ਚ ਉਹਦੀ ਬੁਆਈ ਕਰਦੇ ਹਾਂ। ਉਹਦੀ ਕਟਾਈ ਜਿਹੜੀ ਆ ਜੀ ਨਵੰਬਰ ਦੇ ਅਖੀਰ ਜਦੋਂ ਮਿੱਲਾਂ ਚੱਲਦੀਆਂ ਉਦੋਂ ਹੁੰਦੀ ਆ, ਨਵੰਬਰ ਦਸੰਬਰ। ਉਹਦੀ ਜਿੱਦਾਂ ਵਧੀਆ ਪੈਦਾਵਾਰ ਹੋ ਰਹੀ ਆ ਜੀ, ਬਹੁਤ ਵਧੀਆ ਸਾਨੂੰ ਗੰਨੇ 'ਚੋਂ ਵੀ ਠੀਕ ਢੰਗ ਨਾਲ ਪ੍ਰੋਫਿਟ ਹੋ ਰਿਹਾ ਜੇ ਪੂਰਾ ਮੰਨ ਲਓ ਉਹਦਾ ਝਾੜ ਵਧੀਆ ਤਰੀਕੇ ਨਾਲ ਲਿਆ ਜਾਵੇ ਤਾਂ। ਕਣਕ ਦੀ ਬੁਆਈ ਸਰ ਅਸੀਂ ਕਰਦੇ ਹਾਂ ਜੀ ਨਵੰਬਰ ਵਿੱਚ, ਉਹਦਾ ਅਸੀਂ ਚਾਲੀ ਕਿੱਲੋ ਸੀਡ ਪਾ ਰਹੇ ਹਾਂ। ਚਾਲੀ ਕਿੱਲੋ ਤੋਂ ਵੱਧ ਸੀਡ ਨਹੀਂ ਪਾਉਣਾ ਚਾਹੀਦਾ, ਉਸ ਤੋਂ ਵੱਧ ਉਹਦਾ ਜੇ ਚਾਲੀ ਕਿੱਲੋ ਪਾ ਕੇ ਦੇਖਦੇ ਹਾਂ ਤਾਂ ਉਹਦਾ ਵਧੀਆ ਝਾੜ ਨਿਕਲਦਾ ਹੈ ਜੀ। ਝੋਨੇ ਦੀ ਜਿਹੜੀ ਬਿਜਾਈ ਆ ਜੀ, ਝੋਨੇ ਦਾ ਜਿਹੜੀ ਫਸਲ ਸੀਗੀ ਬਹੁਤ ਵਧੀਆ ਰਹੀ ਆ। ਹਾਂ, ਉਹਦਾ ਮੰਨ ਲਓ ਮੈਕਸੀਮਮ ਜਿਹੜਾ ਹੈਗਾ ਆ ਬਾਈ ਤੇਈ ਕੁਆਂਟਲ ਝਾੜ ਮੈਕਸੀਮਮ ਜਿਹੜਾ ਬਾਈ ਤੇਈ ਕੁਆਂਟਲ ਨਿਕਲਦਾ ਹੈਗਾ ਜੀ। ਪਰਾਲੀ ਦੀ ਅਸੀਂ ਸਾਂਭ ਜਿਹੜੀ ਆ ਜੀ, ਉਹ ਜਿੱਦਾਂ ਹੁਣ ਮੰਨ ਲਓ ਸੰਦ ਮਿਲਦੇ ਆ ਜੀ, ਕਹਿ ਸਕਦੇ ਆ ਜਿੱਦਾਂ ਸੁਪਰ ਸੀਡਰ ਹੋਇਆ, ਉਹਦੇ ਨਾਲ ਅਸੀਂ ਕੀਤੀ ਆ ਜੀ ਬਿਜਾਈ ਜਿਹੜੀ ਕਣਕ ਦੀ, ਬਹੁਤ ਵਧੀਆ ਬਿਜਾਈ ਹੋਈ ਆ ਉਹਦੀ, ਬਹੁਤ ਵਧੀਆ ਉਹਦੀ ਫਸਲ ਆ ਇਸ ਟਾਈਮ ਜਿਹੜੀ ਆ। ਅਸੀਂ ਸਰ ਉਹ ਸਬਸਿਡੀ 'ਤੇ ਮੰਨ ਲਓ ਜਿੱਦਾਂ ਮਲਚਰ ਲਿਆ, ਪਲੋ ਲਿਆ, ਇਹਨਾਂ ਚੀਜ਼ਾਂ ਦੇ ਨਾਲ ਅਸੀਂ ਆਲੂਆਂ ਨੂੰ ਵੀ ਜਿਹੜਾ ਅਸੀਂ ਪਹਿਲਾਂ ਪਲੋ ਮਲਚਰ ਨਾ ਕਰਕੇ ਮੁੜ ਕੇ ਪਲੋ ਕੀਤਾ ਆ, ਅੱਗ ਨਹੀਂ ਲਗਾਈ ਸਾਰਾ ਐਤਕੀ ਕਿਤੇ ਵੀ। ਸੁਪਰ ਸੀਡਰ ਪਹਿਲਾਂ ਕਣਕ ਜਿਹੜੀ ਬਿਜਾਈ ਕੀਤੀ ਸੁਪਰ ਸੀਡਰ ਨਾਲ ਕੀਤੀ ਹੈਗੀ ਆ। ਆਲੂਆਂ ਦੀ ਬੁਆਈ ਜਿਹੜੀ ਅਸੀਂ ਕੀਤੀ ਹੈਗੀ ਆ ਜੀ, ਪਹਿਲਾਂ ਮਲਚਰ ਕੀਤਾ ਹੈਗਾ, ਫਿਰ ਉਹਦੇ 'ਤੇ ਅਸੀਂ ਮਲਚਰ ਕਰਕੇ ਅਤੇ ਪਲੋ ਦੇ ਨਾਲ ਉਹਨੂੰ ਪਲਟ ਕੇ ਅਤੇ ਫਿਰ ਅਸੀਂ ਉਹਦੀ ਬੁਆਈ ਕੀਤੀ ਰੂਟਾਵੇਟਰ ਵਗੈਰਾ ਕਰਕੇ, ਫਿਰ ਬਹੁਤ ਵਧੀਆ ਫਸਲ ਆ ਜੀ ਇਸ ਟਾਈਮ ਉਹ ਵੀ। ਜਿਹੜਾ ਪਰਾਲੀ ਦਾ ਹੈਗਾ ਆ ਉਹ ਥੱਲੇ ਜਦੋਂ ਚਲੇ ਜਾਂਦੀ ਆ ਪਰਾਲੀ, ਮੰਨ ਲਓ ਪਲਟੀ ਹੋ ਜਾਂਦੀ ਆ, ਅਤੇ ਉਹ ਥੋੜ੍ਹੇ ਸਮੇਂ ਦੇ ਵਿੱਚ ਹੀ ਉਹਦਾ ਰਿਜ਼ਲਟ ਬਹੁਤ ਵਧੀਆ ਨਿਕਲਦਾ ਜੀ, ਵਧੀਆ ਗਲਦੀ ਆ, ਵਧੀਆ ਉਹਦਾ ਢੇਰ ਬਣਦਾ ਹੈਗਾ ਆ ਅਤੇ ਸਾਨੂੰ ਅਗਲੀ ਫਸਲ 'ਤੇ ਜਿਹੜੀ ਆ ਖਾਦ ਘੱਟ ਪਾਉਣ ਦੀ ਲੋੜ ਆ। ਅਸੀਂ ਸਰ ਜਿਹੜੀ ਗੰਨੇ ਦੀ ਬਿਜਾਈ ਕਰ ਰਹੇ ਹਾਂ ਜੀ, ਦੋ ਸੌ ਅਠੱਤੀ ਜਾਂ ਪਚਾਸੀ ਕਿਸਮ ਲਗਾ ਰਹੇ ਹਾਂ ਅਸੀਂ। ਐ ਦੋ ਸਾਲ ਤੋਂ ਜਿਹੜੀ ਬਿਜਾਈ ਉਹ ਕੀਤੀ ਆ ਅਸੀਂ ਤੀਹ ਇੰਚ 'ਤੇ ਕੀਤੀ ਆ, ਮੰਨ ਲਓ ਢਾਈ ਫੁੱਟ 'ਤੇ ਕਰ ਰਹੇ ਹਾਂ। ਢਾਈ ਫੁੱਟ 'ਤੇ ਜਿਹੜਾ ਉਹਦੀ ਬਿਜਾਈ ਆ ਜੀ, ਅਸੀਂ ਫਰਵਰੀ ਔਰ ਮਾਰਚ ਵਿੱਚ ਬਿਜਾਈ ਕੀਤੀ ਹੈਗੀ ਆ। ਬਹੁਤ ਵਧੀਆ ਫਸਲ ਆ, ਤੁਹਾਡੇ ਸਾਹਮਣੇ ਦੇਖੋ, ਬਹੁਤ ਵਧੀਆ ਖੜੀ ਹੈਗੀ ਆ ਫਸਲ, ਝਾੜ ਵੀ ਬੱਛਾ ਮਿਲ ਰਿਹਾ ਐਤਕੀ। ਅੱਗੇ ਅਸੀਂ ਚੌਵੀ 'ਤੇ ਲਗਾ ਰਹੇ ਸੀ ਜੀ ਦੋ ਫੁੱਟ 'ਤੇ, ਉਸ ਨਾਲ ਜਿਹੜਾ ਐਤਕੀ ਝਾੜ ਆ ਤੀਹ ਇੰਚ ਦਾ ਜਿਹੜਾ ਉਹ ਸਾਨੂੰ ਵਧੀਆ ਮਿਲ ਰਿਹਾ ਜੀ, ਇਹਦੀ ਪੈਦਾਵਾਰ ਵਧੀਆ ਹੋਈ ਆ। ਅਸੀਂ ਇਹਨੂੰ ਸਾਡੇ ਲਾਗੇ ਸ਼ੂਗਰ ਮਿਲ ਪੈਂਦੀ ਆ ਜੀ ਭੋਗਪੁਰ, ਉੱਥੇ ਅਸੀਂ ਇਹਨੂੰ ਸਪਲਾਈ ਕਰਦੇ ਹਾਂ।